ਹੁਣ ਪਹੁੰਚ ਗਏ ਜੀ ਅਸੀਂ ਬੱਸ ਸਟੈਂਡ ਧਨੌਲਾ, ਜਿੱਥੇ ਕਈ ਦਿਨ ਪਹਿਲਾਂ ਅਸੀਂ ਕੰਮ ਚਲਾਇਆ ਸੀ, ਪਰ ਮੈਨੂੰ ਲੱਗਦਾ ਵੀ ਸ਼ਾਇਦ ਪ੍ਰਧਾਨ ਦੇ ਬੇਟੇ ਨੂੰ ਰਾਸ ਨਹੀਂ ਆਇਆ ਉਹ ਕੰਮ, ਇਹ ਕੰਮ ਖੜ ਗਿਆ ਜੀ। ਅੱਜ ਲੋਕ ਸਾਨੂੰ ਗਾਲਾਂ ਕੱਢਦੇ ਨੇ, ਅਗਲੇ ਕਹਿੰਦੇ ਵੀ ਧਨੌਲੇ ਬੱਸ ਸਟੈਂਡ ਦਾ ਕੰਮ ਓਡਾ ਕੰਮ ਨਹੀਂ ਸੀ ਹੈਗਾ ਜਿੱਦਾਂ ਇਹ ਖੜ ਗਿਆ। ਇਧਰੋਂ ਵੀ ਅਸੀਂ ਕਾਰ ਯੂਨੀਅਨ ਵਾਲਿਆਂ ਕੰਨਿਓ ਵੀ ਅਸੀਂ ਛਿੱਤਰ ਖਾ ਰਹੇ ਹਾਂ। ਅਸੀਂ ਇਧਰਲਾ ਵੀ ਕੰਮ ਚਲਾਇਆ ਸੀ, ਜਿਹੜੀ ਇਹਨਾਂ ਦੀ ਪਹਿਲਾਂ ਸੜਕ ਸੀ ਉਹ ਵੀ ਪਟਾਤੀ ਜਿਹੜੀ ਬਣੀ ਹੋਈ ਸੀ। ਇੱਥੇ ਨਵਾਂ ਕੰਮ ਚਲਾਉਣਾ ਸੀ ਭਾਈ, ਇਹ ਜਿਹੜਾ ਮੰਨ ਕੇ ਚਲੋ ਅਸੀਂ ਜੈ ਜੈਕਾਰ ਕਰਤੀ ਆਮ ਆਦਮੀ ਪਾਰਟੀ ਦੀ, ਉਹ ਮੈਨੂੰ ਲੱਗਦਾ ਵੀ ਕਈ ਬੰਦਿਆਂ ਨੂੰ ਰਾਸ ਨਹੀਂ ਆਈ ਤੇ ਸਾਰਾ ਕੰਮ ਬੱਸ ਸਟੈਂਡ ਦਾ ਖੜਾ ਗਾ। ਬੇਨਤੀਆਂ ਕਰ ਲੀਆਂ, ਕਈ ਦਿਨਾਂ ਦੇ ਮਿੰਨਤਾਂ ਕਰੀ ਜਾਂਦੇ ਆ, ਇਹ ਜਲੂਸ ਨਿਕਲਿਆ ਪਿਆ। ਇਹ ਨਾ ਤਾਂ ਹੁਣ ਉਧਰੋਂ ਹੀ ਮੰਨ ਕੇ ਚਲੋ ਪੂਰ ਚੜਿਆ, ਨਾ ਇਧਰਲਾ ਟੋਟਾ ਪੂਰ ਚੜਿਆ। ਮੈਂ ਬੇਨਤੀ ਕਰਦਾ ਮਾੜਾ ਜਿਹਾ ਅੱਗੇ ਤੋਂ ਵੀਡੀਓ ਬਣਾ ਲਿਓ ਜੀ। ਸਾਡਾ ਧਰਮ ਇਹ ਆ ਵੀ ਅਸੀਂ ਕੰਮ ਚਲਾਉਣਾ। ਹੁਣ ਮੈਂ ਅੱਜ ਬੱਗੀ ਜੀ ਦੱਸਦਾ ਤੁਹਾਨੂੰ, ਅਸੀਂ ਕਈ ਵਾਰਡਾਂ ਦੇ ਵਿੱਚ ਜਾ ਕੇ ਆਏ ਹਾਂ ਜਿੱਥੋਂ ਸੜਕਾਂ ਤਾਂ ਸ਼ੁਰੂ ਹੋ ਗਈਆਂ, ਪਰ ਉਹ ਵਿਚਾਲੋਂ ਸ਼ੁਰੂ ਹੋਈਆਂ, ਉਹ ਨਾ ਤਾਂ ਉਧਰਲੇ ਖੁੰਝੇ ਤੋਂ ਸਿਰੇ ਚੜੀਆਂ ਨਾ ਦੂਜੇ ਖੁੰਝੇ ਤੋਂ ਸ਼ੁਰੂ ਚੜੀਆਂ। ਦੱਸੋ ਮੈਂ ਤੁਹਾਨੂੰ ਪੁੱਛਦਾ, ਆਪਾਂ ਇੱਥੇ ਲੱਡੂ ਵੰਡਤੇ, ਅਸੀਂ ਪਾਰਟੀ ਦੀ ਜੈ ਜੈਕਾਰ ਕਰਤੀ, ਕੀ ਮਾੜਾ ਕਰਤਾ ਬਾਈ ਜੀ? ਅੱਜ ਬੱਸ ਸਟੈਂਡ ਦਾ ਕੰਮ ਖੜਿਆ, ਇਧਰੋਂ ਜਿਹੜੀ ਇਹਨਾਂ ਦੀ ਮੰਨ ਕੇ ਚਲੋ ਪੁਰਾਣੀ ਉਹ ਸੀਗੀ ਬਣੀ ਹੋਈ ਸੀ ਸੜਕ, ਉਹ ਵੀ ਪਟਾਤੀ ਅਸੀਂ। ਅਸੀਂ ਤਾਂ ਜਿਹੜਾ ਮੰਨ ਕੇ ਚਲੋ ਫਰਸ਼ ਸੀ ਇਹਨਾਂ ਦਾ ਵੀ ਪਟਾਤਾ। ਹੁਣ ਅਸੀਂ ਅੱਜ ਨਾਲੇ ਤੇ ਜਾ ਕੇ ਆਏ ਆ, ਨਾਲੇ ਦਾ ਛੇ ਲੱਖ ਅੱਸੀ ਹਜ਼ਾਰ ਦਾ ਟੈਂਡਰ ਹੋਇਆ ਸੀ ਜੀ। ਨਾਲੇ ਦਾ ਪਾਣੀ ਨਾਲੇ ਤੋਂ ਬਾਹਰ ਤੁਰਿਆ ਫਿਰਦਾ। ਇੱਧਰ ਕਰੋੜਾਂ ਰੁਪਈਆਂ ਦੇ ਸੈਂਤੀ ਲੱਖ ਦਾ ਠੇਕਾ ਇੱਧਰ ਸੀਗਾ ਬਾਜੀਗਰ ਬਸਤੀ 'ਚ, ਉਹ ਸੜਕ ਦਾ ਬੁਰਾ ਹਾਲ ਆ। ਮੈਂ ਤੁਹਾਨੂੰ ਵੀਡੀਓ ਮੈਂਸ਼ਨ ਕਰ ਦੂੰ, ਵਿੱਚ ਪਾ ਦਿਓ ਤੁਸੀਂ। ਕਹਿਣ ਦਾ ਮਤਲਬ ਵੀ ਜਦੋਂ ਅਸੀਂ ਪਿੰਡ ਦਾ ਕੰਮ ਚਲਾ ਰਹੇ ਹਾਂ, ਇਹਨਾਂ ਨੂੰ ਤਕਲੀਫ ਕੀ ਆ? ਇਹ ਕਮਿਸ਼ਨ ਲੈਣ ਕਿਸੇ ਤੋਂ, ਕਿਸੇ ਨੂੰ ਲੁੱਟਣ ਖਾਣ, ਸਾਨੂੰ ਕੋਈ ਮਤਲਬ ਨਹੀਂ। ਸਾਨੂੰ ਤਾਂ ਸਿਰਫ ਇਹ ਆ ਵੀ ਅਸੀਂ ਪਿੰਡ ਦਾ ਕੰਮ ਕਰਨਾ। ਤੇ ਫਿਰ ਉੱਥੇ ਵੀ ਜਾ ਕੇ ਮੰਨ ਕੇ ਚਲੋ ਡਿੱਕੇ ਲਾਉਂਦੇ ਨੇ। ਹੁਣ ਰਾਤ ਪ੍ਰਧਾਨ ਜੀ ਦਾ ਬੇਟਾ ਕਹਿੰਦਾ ਅਸੀਂ ਤਾਂ ਵੀਹ ਕਰੋੜ ਖਾ ਲਿਆ, ਪੱਟ ਲਓ ਜਿਹਨੇ ਕੁਝ ਪੱਟਣਾ। ਮੈਂ ਬੇਨਤੀ ਕਰਦਾ, ਦਲੀਲ ਨਾਲ ਬੋਲੀਦਾ ਹੁੰਦਾ, ਸ਼ਹਿਰ ਧਨੌਲੇ ਦੇ ਲੋਕ ਨੇ, ਇਹਨਾਂ ਨੇ ਪਹਿਲਾਂ ਵਾਲੇ ਨਹੀਂ ਬਖਸ਼ੇ, ਇਹਨਾਂ ਨੇ ਰਾਜੇ ਮਹਾਰਾਜੇ ਨਹੀਂ ਬਖਸ਼ੇ, ਇਹਨਾਂ ਨੇ ਵੱਡੇ ਵੱਡੇ ਘਰਨਾਟ ਇੱਥੋਂ ਹਰਾ ਕੇ ਤੋਰਤੇ। ਇੰਨਾ ਹੰਕਾਰ ਨਹੀਂ ਕਰੀਦਾ ਕਿਸੇ ਚੀਜ਼ ਦਾ। ਪੱਟਣ ਵਾਲੇ ਭਾਈ ਪੱਟ ਲੈਣਗੇ ਜਿੱਦੇ ਟਾਈਮ ਆ ਗਿਆ। ਪਬਲਿਕ ਇਹੋ ਜਿਹੀ ਚੀਜ਼ ਆ ਔਰ ਲੋਕਾਂ ਦੇ ਵਿੱਚ ਹੀ ਰੱਬ ਆ। ਪੱਟਣ ਵਾਲਿਆਂ ਨੇ ਜਿੱਦੇ ਕੋਈ ਪੱਟਣਾ ਹੋਇਆ ਪੱਟ ਹੀ ਦੇਣਗੇ। ਪਰ ਆ ਜਿਹੜੀ ਤੂੰ ਗੱਲ ਕਹੀ ਆ ਵੀ ਵੀਹ ਕਰੋੜ ਖਾ ਲਿਆ, ਇਹ ਤਾਂ ਪੱਕਾ ਹੀ ਆ, ਇਹ ਤਾਂ ਤੈਨੇ ਆਪ ਕਲੀਅਰ ਕਰਤਾ। ਤੇ ਕਿੰਨਾ ਕੁ ਤੂੰ ਇਮਾਨਦਾਰ ਆ ਇਹ ਵੀ ਲੋਕਾਂ ਨੂੰ ਪਤਾ, ਕਿੰਨੀਆਂ ਕੁ ਤੂੰ ਸੌਹਾਂ ਖਾ ਕੇ ਮੁੱਕਰਿਆ। ਬੱਗੀ ਜੀ ਤੁਸੀਂ ਆਪ ਗਵਾਹ, ਤੁਹਾਡੇ ਨਾਲ ਵੀ ਧੱਕਾ ਕੀਤਾ ਇਹਨਾਂ ਨੇ, ਹੋਰ ਵੀ ਐਮਸੀਆਂ ਨਾਲ ਧੱਕੇ ਕਰਦੇ ਨੇ। ਜਦੋਂ ਇਹਨਾਂ ਨੂੰ ਲੱਗਦਾ ਵੀ ਕੋਈ ਐਮਸੀ ਹੋ ਗਿਆ, ਫਿਰ ਜਾਂ ਤਾਂ ਉਹਨੂੰ ਵਡਿਆਉਂਦੇ ਨੇ ਜਾਂ ਫਿਰ ਉਹਨਾਂ ਨੂੰ ਧਮਕੀਆਂ ਦਵਾਉਂਦੇ ਨੇ ਪ੍ਰਸ਼ਾਸਨ ਤੋਂ। ਮੇਰੀ ਬੇਨਤੀ ਆ ਲੋਕਾਂ ਨੂੰ, ਇਹੋ ਜਿਹੇ ਲੋਕਾਂ ਦੇ ਨੱਥ ਪਾ ਲਓ। ਇਹ ਲੋਕਾਂ ਦਾ ਪੈਸਾ, ਇਹ ਗਵਰਨਮੈਂਟ ਦਾ ਪੈਸਾ, ਇਹਨੂੰ ਢੰਗ ਨਾਲ ਲਵਾ ਲਓ। ਜਦੋਂ ਪਹਿਲਾਂ ਪੱਤਰਕਾਰਾਂ ਨੇ ਇਨਕੁਆਰੀਆਂ ਲਵਾਤੀਆਂ, ਇਹ ਚੁੱਪ ਕਰਕੇ ਪੇਮੈਂਟਾਂ ਕਰ ਦਿੰਦੇ।